ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹਾਂ। ਹੁਣ ਆਪਾਂ ਬਣਾਵਾਂਗੇ ਫੁੱਲ ਆਫ ਪ੍ਰੋਟੀਨ ਕੋਨ ਦੇ ਜਿਹੜੇ ਮਿੰਸ ਹੋਊਗਾ, ਆਪਾਂ ਉਹਦੀ ਬਣਾਵਾਂਗੇ ਸਬਜ਼ੀ ਵੀ ਬਣਾ ਸਕਦੇ ਆ, ਇਹਨੂੰ ਕੀਮਾ ਵੀ ਕਹਿ ਸਕਦੇ ਆ ਤੇ ਕਈ ਇਹਨੂੰ ਪਨੀਰ ਦੀ ਭੁਰਜੀ ਵਾਂਗਰ ਵੀ ਕਹਿ ਸਕਦੇ ਹੋ। ਤੇ ਆਪਾਂ ਇਹ ਬਣਾਵਾਂਗੇ ਤੇ ਨਾਲ ਆਪਾਂ ਬਣਾਵਾਂਗੇ ਰੈਪ ਤੇ ਸਾਰੇ ਹੈਲਥੀ ਹੋਣਗੇ। ਤੇ ਆਪਾਂ ਬਣਾਉਣੇ ਹੈਗੇ ਆ ਇਹਨਾਂ ਦੇ ਫੁੱਲ ਆਫ ਪ੍ਰੋਟੀਨ ਦੀ ਸਬਜ਼ੀ ਤੇ ਥੋੜੀਆਂ ਜਿਹੀਆਂ ਚੀਜ਼ਾਂ ਦੇ ਨਾਲ ਆਪਾਂ ਬਣਾਵਾਂਗੇ। ਜੇ ਕਦੀ ਕਦੇ ਆਪਣੇ ਘਰੇ ਕੋਈ ਚੀਜ਼ ਇਹੋ ਜਿਹੀ ਨਹੀਂ ਹੁੰਦੀ ਤਾਂ ਇਹੋ ਜਿਹੀ ਚੀਜ਼ ਤੁਸੀਂ ਘਰੇ ਜ਼ਰੂਰ ਲਿਆ ਕੇ ਰੱਖੋ। ਇਹ ਹੈਗੇ ਫਰੀਜ਼ਰ ਵਾਲੇ, ਜੇ ਤੁਸੀਂ ਕੋਲ ਇਹ ਨਹੀਂ ਹੈਗੇ ਤਾਂ ਤੁਹਾਨੂੰ ਜਿਹੜੇ ਸੋਆਬੀਨ ਦੇ ਵੀ ਬੜੀਆਂ ਹੁੰਦੀਆਂ ਉਹਨਾਂ ਦੇ ਚੰਕ ਮਿਲਦੇ ਆ। ਤੇ ਆਪਾਂ ਚਲੋ ਆਪਾਂ ਬਣਾਉਂਦੇ ਹਾਂ ਹੁਣ ਕੋਨ ਮਿੰਸ ਦੇ ਤੇ ਸਬਜ਼ੀ। ਸਾਰੀ ਵੀਡੀਓ ਨੂੰ, ਫੁੱਲ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ। ਤੇ ਇਹ ਹੈਗੇ ਤਿੰਨ ਸੌ ਗ੍ਰਾਮ, ਮੈਂ ਲਈਆਂ ਦੋ ਮਿਰਚਾਂ ਲਈਆਂ ਤੇ ਤਿੰਨ ਸੌ ਗ੍ਰਾਮ ਮਿੰਸ ਲਿਆ, ਇੱਕ ਅਨੀਅਨ ਲਿਆ ਤੇ ਜੀਰਾ। ਤੇ ਆਪਾਂ ਪਾਉਣਾ ਕੋਕੋਨਟ ਆਇਲ, ਮੈਂ ਯੂਜ਼ ਕਰਦੀ ਹਾਂ। ਜੇ ਤੁਹਾਡੇ ਕੋਲ ਤੇਲ ਹੈਗਾ, ਤੁਸੀਂ ਜਿਹੜਾ ਵੀ ਕੋਈ ਯੂਜ਼ ਕਰਦੇ ਹੋ ਤੁਸੀਂ ਉਹ ਕਰ ਸਕਦੇ ਹੋ। ਮੈਂ ਜ਼ਿਆਦਾ ਦੇਸੀ ਘਿਓ ਜਾਂ ਮੈਂ ਕੋਕੋਨਟ ਆਇਲ ਯੂਜ਼ ਕਰਦੀ ਹਾਂ ਹਰ ਇੱਕ ਚੀਜ਼ ਲਈ, ਜ਼ਿਆਦਾ ਸਿਹਤ ਲਈ, ਹੈਲਥ ਲਈ। ਆਪਾਂ ਪਹਿਲਾਂ ਆਪਾਂ ਕਿਤਨੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਮੈਲਟ ਕਰਾਂਗੇ ਰੱਖ ਕੇ ਗੈਸ ਦੇ ਉੱਤੇ। ਜਿੰਨ ਤੱਕ ਇਹ ਕੋਕੋਨਟ ਆਇਲ ਮੈਲਟ ਨਹੀਂ ਹੁੰਦਾ, ਆਪਾਂ ਓਨਾ ਚਿਰ ਇਹਦੇ ਵਿੱਚ ਆਪਾਂ ਜੀਰਾ ਨਹੀਂ ਪਾਉਣਾ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਨਾਲ ਮੈਂ ਰੈਪ ਵੀ ਬਣਾਉਣੇ ਆ, ਐਂਡ ਤੇ ਜਾ ਕੇ ਤੁਸੀਂ ਰੈਪ ਜ਼ਰੂਰ ਦੇਖਣੇ ਕਿਵੇਂ ਬਣਦੇ ਆ। ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ, ਸੌਫਟ ਬਣਦੇ ਆ, ਹੈਲਥੀ ਆ ਤੇ ਤੁਸੀਂ ਆਪ ਬਣਾ ਕੇ ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਆ। ਤੇ ਜ਼ਰੂਰ ਫੁੱਲ ਵੀਡੀਓ ਮੇਰੀ ਵਾਚ ਕਰਿਓ, ਕੋਈ ਚੀਜ਼ ਵਿੱਚੋਂ ਮਿਸ ਨਾ ਕਰ ਜਿਓ, ਤੇ ਤਾਂ ਕਿ ਫਿਰ ਤੁਹਾਡੇ ਫਿਰ ਕੱਲ੍ਹ ਨੂੰ ਨਾ ਬਣਨ ਤੁਸੀਂ ਮੈਨੂੰ ਕਹੋਗੇ ਬਣੇ ਨਹੀਂ ਤੇ ਕਿਉਂ ਨਹੀਂ ਬਣੇ। ਇਸ ਕਰਕੇ ਕੱਲੀ ਕੱਲੀ ਚੀਜ਼ ਦੇਖੋ ਕਿਵੇਂ ਆਪਾਂ ਬਣਾਉਂਦੇ ਆ। ਤੇ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਸੋਆਬੀਨ ਦੇ ਜਿਹੜੇ ਚੰਕ ਹੁੰਦੇ ਆ, ਸੋਆਬੀਨ ਦੀਆਂ ਬੜੀਆਂ ਦਾ ਜਿਹੜਾ ਉਹ ਹੁੰਦਾ ਗ੍ਰਾਈਂਡ ਕੀਤੀਆਂ ਹੁੰਦੀਆਂ, ਤੁਸੀਂ ਉਹ ਵੀ ਇਦਾਂ ਹੀ ਬਣਾ ਸਕਦੇ ਆ, ਉਹ ਵੀ ਫੁੱਲ ਆਫ ਪ੍ਰੋਟੀਨ ਹੁੰਦੀਆਂ। ਇਹ ਕੋਨ ਹੈਗਾ, ਇਹ ਪਿਓਰ ਵੈਜੀਟੇਰੀਅਨ ਦੇ ਲਈ ਹੈਗਾ, ਜਿਹੜੇ ਮੀਟ ਵਗੈਰਾ ਨਹੀਂ ਖਾਂਦੇ, ਵੈਜੀਟੇਰੀਅਨ ਹੈਗੇ ਆ, ਤੇ ਇਹ ਗਲੂਟਨ ਫ੍ਰੀ ਹੁੰਦਾ। ਜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਝਟਕ ਲੈਣਾ, ਜਦੋਂ ਪਟਕ ਪਟਕ ਕਰਨ ਲੱਗ ਗਿਆ ਜੀਰਾ, ਆਪਾਂ ਓਨਾ ਚਿਰ ਇਹਨੂੰ ਭੁੰਨਣਾ, ਕਿਉਂਕਿ ਗੈਸ ਮੀਡੀਅਮ ਤੇ ਰੱਖੀ ਹੋਈ, ਮੈਂ ਤੇਜ਼ ਗੈਸ ਨਹੀਂ ਰੱਖੀ। ਤੇ ਇਹ ਭੁੱਜੇਗਾ, ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਅਨੀਅਨ ਤੇ ਨਾਲ ਮੈਂ ਪਾਈਆਂ ਹਰੀਆਂ ਮਿਰਚਾਂ, ਕਿਉਂਕਿ ਆਪਾਂ ਥੋੜਾ ਜਿਹਾ ਕਰਾਰਾ ਖਾਣਾ, ਦੋ ਹਰੀਆਂ ਮਿਰਚਾਂ ਪਾਈਆਂ ਤੇ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ ਕਿੰਨੀਆਂ ਇਹਦੇ ਵਿੱਚ ਮਿਰਚਾਂ ਤੁਸੀਂ ਲਾਈਕ ਕਰਦੇ ਹੋ, ਜ਼ਿਆਦਾ ਲਾਈਕ ਕਰਦੇ ਹੋ। ਤੇ ਬਸ ਆਪਾਂ ਹੋਰ ਇਹਦੇ ਵਿੱਚ ਕੋਈ ਐਸੀ ਚੀਜ਼ ਆਪਾਂ ਨਹੀਂ ਪਾਉਣੀ, ਇਕੱਲੀਆਂ ਆਪਾਂ ਹਰੀਆਂ ਮਿਰਚਾਂ, ਪਿਆਜ਼ ਤੇ ਆਪਾਂ ਪਹਿਲਾਂ ਜੀਰਾ ਭੁੰਨਿਆ ਤੇ ਉਹ ਤੋਂ ਬਾਅਦ ਆਪਾਂ ਜਿਹੜੇ ਜੇ ਤੁਸੀਂ ਆਪਾਂ ਪਾਉਣਾ ਹੁੰਦਾ ਸਾਲਟ ਤਾਂ ਪਾਉਣਾ ਹੀ ਹੁੰਦਾ, ਉਹ ਤਾਂ ਆਪਾਂ ਸਭ ਨੂੰ ਹੀ ਪਤਾ ਆ। ਜੀ ਆਪਾਂ ਹੁਣ ਇਹਨੂੰ ਭੁੰਨਾਂਗੇ, ਇਹਨੂੰ ਚੰਗੀ ਤਰ੍ਹਾਂ ਨਹੀਂ ਭੁੰਨਣਾ, ਆਪਾਂ ਥੋੜਾ ਜਿਹਾ ਬਰਾਊਨ ਕਰਨਾ ਆ ਤੇ ਜ਼ਿਆਦਾ ਆਪਾਂ ਇਹ ਤੜਕੇ ਨੂੰ ਨਹੀਂ ਭੁੰਨਣਾ। ਆਹ ਦੇਖ ਲਓ ਜੀ, ਨੀਲੀ ਹੁਣ ਮੇਰਾ ਤੜਕਾ ਇਹ ਜਿਹੜਾ ਬਰਾਊਨ ਜਿਹਾ ਹੋ ਚੱਲਿਆ।
ਤੇ ਨਾਲ ਦੀ ਨਾਲ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਫਿਰ ਮੈਂ ਤੁਹਾਡੇ ਨਵੇਂ ਨਵੇਂ ਰੈਸਪੀਜ਼ ਲੈ ਕੇ ਆਉਂਦੀ ਹਾਂ ਤੇ ਤੁਹਾਨੂੰ ਨਵੇਂ ਨਵੇਂ ਚੀਜ਼ਾਂ, ਕੋਈ ਨਾ ਕੋਈ ਡਿਫਰੈਂਟ ਚੀਜ਼ ਮੈਂ ਕੋਸ਼ਿਸ਼ ਕਰਦੀ ਹਾਂ ਕਿ ਚੀਜ਼ਾਂ ਲੈ ਕੇ ਆਇਆ ਕਰਾਂ, ਕਿ ਇੱਕ ਚੀਜ਼ ਨੂੰ ਦੇਖ ਦੇਖ ਕੇ ਕਈ ਵਾਰ ਸਾਰੇ ਜਾਂ ਬੋਰ ਹੋ ਜਾਂਦੇ। ਇਸ ਕਰਕੇ ਮੈਂ ਟਰਾਈ ਕਰਦੀ ਹਾਂ ਕਿ ਡਿਫਰੈਂਟ ਡਿਫਰੈਂਟ ਚੀਜ਼ਾਂ ਲੈ ਕੇ ਆਵਾਂ ਤੁਹਾਡੀ ਤੁਹਾਡੇ ਲਈ। ਤੇ ਮੈਂ ਵੀ ਮੈਨੂੰ ਵੀ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਮੇਰੇ ਚੈਨਲ ਇਹਨੂੰ ਚੈਨਲ ਨੂੰ ਲਾਈਕ ਕਰਦੇ ਹੋ, ਮੇਰੀ ਵੀਡੀਓ ਨੂੰ ਲਾਈਕ ਕਰਦੇ ਹੋ ਤੇ ਮੈਸੇਜ ਪਾਉਂਦੇ ਹੋ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਮੇਰਾ ਮੈਨੂੰ ਹੁੰਦਾ ਕਿ ਮੈਂ ਹੋਰ ਐਕਸਾਈਟਡ ਹੁੰਦੀ ਹਾਂ ਕਿ ਮੈਂ ਹੋਰ ਕੋਈ ਵੀਡੀਓ ਬਣਾਵਾਂ, ਨਵੀਂ ਬਣਾਵਾਂ। ਤੇ ਹੁਣ ਇਹ ਦੋ ਤਿੰਨ ਦਿਨਾਂ ਤੋਂ ਬਾਅਦ ਤੁਹਾਡੇ ਇੱਕ ਹੋਰ ਦੋ ਨਵੀਆਂ ਵੀਡੀਓ ਆਉਣਗੀਆਂ ਜਿਹੜੀਆਂ ਬਹੁਤ ਹੀ ਡਿਫਰੈਂਟ ਹਟ ਕੇ ਹੋਣਗੀਆਂ। ਆਪਾਂ ਸਾਲਟ ਪਾਤਾ ਇਹਦੇ ਵਿੱਚ ਤੇ ਆਪਣਾ ਦੇਖ ਲਓ ਜੀ, ਹੁਣ ਨੀਲੀ ਇਹ ਭੁੱਜ ਗਿਆ, ਕਾਲਾ ਜ਼ਿਆਦਾ ਨਹੀਂ ਭੁੰਨਿਆ, ਜਸਟ ਨੋਰਮਲ ਜਿਹਾ ਭੁੰਨਿਆ ਤੇ ਥੋੜਾ ਜਿਹਾ ਘੱਟ ਭੁੰਨਿਆ। ਤੇ ਆਪ ਇਹਦੇ ਹੈਗੇ ਚੰਕ ਮੇਰੇ ਕੋਲੇ ਹੈਗੇ ਆ ਜੀ ਫਰੋਜ਼ਨ ਵਾਲੇ। ਮੇਰਾ ਕੋਨ ਇਹ ਫਰੋਜ਼ਨ ਚ ਹਮੇਸ਼ਾ ਹੀ ਪਿਆ ਹੁੰਦਾ ਤੇ ਕਦੀ ਵੀ ਲੋੜ ਪੈ ਸਕਦੀ ਹੈ। ਤੇ ਇਹ ਹੈਗਾ ਕੋਨ ਫਰੋਜ਼ਨ ਵਾਲਾ, ਤੇ ਇਹਨੂੰ ਆਪਾਂ ਮੀਡੀਅਮ ਲੋ ਗੈਸ ਤੇ ਰੱਖ ਕੇ ਭੁੰਨਾਂਗੇ। ਤੇ ਜੇ ਤੇ ਇਹ ਵਿੱਚ ਆਪਾਂ ਪਾਤਾ ਟਮਾਟੋ ਕੈਚਅਪ, ਆਪਾਂ ਹੋਰ ਇਹਦੇ ਵਿੱਚ ਕੋਈ ਨਹੀਂ ਫਲੇਵਰ ਪਾਇਆ, ਇਕੱਲਾ ਟਮਾਟੋ ਕੈਚਅਪ ਦਾ ਪਾਇਆ। ਜੇ ਤੁਸੀਂ ਕੋਈ ਹੋਰ ਸੌਸ ਪਾਉਣਾ ਚਾਹੁੰਦੇ ਹੋ, ਤੁਹਾਨੂੰ ਪਸੰਦ ਆ, ਤੁਸੀਂ ਪਾ ਸਕਦੇ ਆ, ਪਰ ਆਪਾਂ ਇਕੱਲਾ ਟਮਾਟੋ ਕੈਚਅਪ ਪਾਇਆ। ਇਹਦੇ ਵਿੱਚ ਸਾਰੇ ਫਲੇਵਰ ਆ ਜਾਂਦੇ ਸਾਰੇ ਚੀਜ਼ਾਂ ਦੇ, ਤੇ ਇਸ ਕਰਕੇ ਆਪਾਂ ਕੋਈ ਹੋਰ ਫਲੇਵਰ ਇਹ 'ਚ ਨਹੀਂ ਪਾਇਆ। ਤੇ ਜੇ ਤੁਸੀਂ ਐਂਡ ਤੇ ਕਰਿਆਂਡਾ ਪਾਉਣਾ, ਧਨੀਆ ਪਾਉਣਾ, ਤਾਂ ਤੁਸੀਂ ਪਾ ਸਕਦੇ ਆ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਪਾ ਕੇ ਇਹਦੇ ਵਿੱਚ ਥੋੜਾ ਜਿਹਾ ਮੈਂ ਪਾਉਂਗੀ ਪਾਣੀ, ਤੇ ਬਾਹਲਾ ਨਹੀਂ ਪਾਉਣਾ, ਥੋੜਾ ਜਿਹਾ ਹੀ ਪਾਉਣਾ ਤਾਂ ਕਿ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦਾ ਸੇਕ ਲੱਗ ਜੇ। ਤੇ ਫਿਰ ਆਪਾਂ ਇਹਨੂੰ ਢੱਕ ਕੇ ਤੇ ਲੋ ਗੈਸ ਤੇ ਰੱਖ ਕੇ ਬਣਾਵਾਂਗੇ। ਆਹ ਦੇਖ ਲਓ ਜੀ, ਦੇਖੋ ਕਿੰਨਾ ਸੋਹਣਾ ਲੱਗਦਾ ਆ। ਸਿੰਪਲ ਹੈ, ਨਾ ਕੋਈ ਇਹਦੇ ਵਿੱਚ ਬਾਹਲਾ ਚੀਜ਼ਾਂ ਪਾਈਆਂ ਆਪਾਂ, ਤੇ ਉਹ ਤਾਂ ਮਸਾਲਾ ਪਾਇਆ ਹੈ, ਗਰਮ ਮਸਾਲਾ ਤੇ ਧਨੀਆ ਪਾਊਡਰ ਥੋੜਾ ਥੋੜਾ ਹੀ ਪਾਇਆ, ਉਹਨੂੰ ਟੂ ਮੱਚ ਨਾ ਪਾਇਆ। ਜੇ ਟੂ ਮੱਚ ਪਾ ਲਵਾਂਗੇ ਫਿਰ ਜ਼ਿਆਦਾ ਸਟਰੋਂਗ ਹੋ ਜਾਂਦਾ, ਤੇ ਮੈਂ ਥੋੜਾ ਥੋੜਾ ਹੀ ਪਾਇਆ। ਇਹਦੇ 'ਚ ਮੈਂ ਹਲਦੀ ਨਹੀਂ ਪਾਈ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤੁਸੀਂ ਪਾ ਸਕਦੇ ਆ, ਪਰ ਮੈਂ ਹਲਦੀ ਨਹੀਂ ਪਾਈ। ਇਹ ਤਾਂ ਹੁਣ ਸਾਡੇ ਆਪਣੇ ਸਵਾਦ ਅਨੁਸਾਰ ਮੇਥੀ ਆ, ਮੇਥੀ ਸੁੱਕੀ ਮੇਥੀ ਪਾਈ ਆ, ਤੇ ਤੁਸੀਂ ਤੁਹਾਡੇ ਆਪਣੇ ਤੇ ਹੈਗਾ ਆਪਸ਼ਨ, ਤੁਹਾਡੀ ਮਰਜ਼ੀ ਹੈ, ਤੁਸੀਂ ਇਹ 'ਚ ਮੇਥੀ ਸੁੱਕੀ ਮੇਥੀ ਪਾਉਣੀ ਆ ਤੇ ਉਹ ਤੁਸੀਂ ਪਾ ਸਕਦੇ ਹੋ, ਜੇ ਨਹੀਂ ਵੀ ਪਾਉਣੀ ਤਾਂ ਤਾਂ ਵੀ ਕੋਈ ਗੱਲ ਨਹੀਂ, ਨਾ ਵੀ ਪਾ ਸਕਦੇ ਆਪਾਂ। ਤੇ ਆਪਾਂ ਜਿਸ ਤੇ ਨੂੰ ਲੋ ਗੈਸ ਕਰਕੇ, ਥੋੜੀ ਲੋ ਮੀਡੀਅਮ ਗੈਸ ਕਰਕੇ ਇਹਨੂੰ ਆਪਾਂ ਭੁੰਨਣਾ। ਦੇਖ ਲਓ, ਲੈਸ ਦੈਨ ਅੱਧਾ ਗਲਾਸ ਮੈਂ ਚ ਪਾਇਆ ਪਾਣੀ ਦਾ, ਬਹੁਤ ਥੋੜਾ ਪਾਣੀ ਪਾਇਆ ਆਪਾਂ। ਤੇ ਆਪਾਂ ਹੁਣ ਇਹਨੂੰ ਕਰ ਦੇਣਾ, ਰੱਖ ਦੇਣਾ, ਢੱਕ ਦੇਣਾ, ਤੇ ਇਹਨੇ ਹੌਲੀ ਹੌਲੀ ਕਰਕੇ ਬਣ ਜਾਣਾ। ਤੇ ਇਹਨੂੰ ਲੈਸ ਦੈਨ ਦਸ ਮਿੰਟ ਦੇ ਵਿੱਚ ਬਣ ਜਾਂਦੀ ਹੈ, ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਦਾ ਬਣਨ ਨੂੰ। ਜੇ ਤੁਸੀਂ ਕਹੋ ਬਹੁਤ ਟਾਈਮ ਜ਼ਿਆਦਾ ਲੱਗਦਾ, ਇਹਨੂੰ ਬਿਲਕੁਲ ਬਹੁਤ ਥੋੜਾ ਟਾਈਮ ਲੱਗਦਾ ਕੋਨ ਨੂੰ ਬਣਨ ਨੂੰ। ਫਟਾਫਟ ਦੂਜੇ ਪਾਸੇ ਜੇ ਤੁਸੀਂ ਪ੍ਰਸ਼ਾਦੇ ਬਣਾਉਣੇ ਆ ਤਾਂ ਦੂਜੇ ਪਾਸੇ ਤੁਸੀਂ ਆਟਾ ਗੁੰਨ ਕੇ ਪ੍ਰਸ਼ਾਦੇ ਬਣਾਓ, ਜਦ ਤੱਕ ਇਹ ਤਾਂ ਹੋ ਜਾਂਦੀ ਹੈ ਰੈਡੀ। ਹਲੋ ਜੀ, ਨੀਲੀ ਇਹ ਬਣ ਚੱਲੀ ਆ ਆਪਣੀ ਸਬਜ਼ੀ।
ਤੇ ਕੋਈ ਇਹਦਾ ਬਹੁਤਾ ਟਾਈਮ ਨਹੀਂ। ਲਓ ਜੀ, ਆਪਾਂ ਪਤਾ ਕਰਿਆਂਡਾ, ਦੇਖੋ ਜੀ ਬਣ ਗਈ ਆਪਣੀ ਸਬਜ਼ੀ। ਕਿੰਨਾ ਕਿੰਨਾ ਚਿਰ ਲੱਗਿਆ, ਮਿੰਟੋ ਮਿੰਟ ਹੀ ਬਣ ਜਾਂਦੀ, ਬਸ ਇਕੱਲੇ ਪਿਆਜ਼ ਭੁੰਨਣ ਦਾ ਹੀ ਆਪਣਾ ਥੋੜ੍ਹਾ ਜਿਹਾ ਹੁੰਦਾ, ਉਹ ਤੋਂ ਬਾਅਦ ਇਹ ਬਣ ਜਾਂਦੀ ਹੈ, ਰੈਡੀ ਹੋ ਜਾਂਦੀ ਹੈ ਬਿਲਕੁਲ। ਤੇ ਬੜੀ ਸਵਾਦ ਹੁੰਦੀ ਹੈ, ਤੁਹਾਡਾ ਜਿੱਦਾਂ ਫੁੱਲ ਆਫ ਪ੍ਰੋਟੀਨ ਹੈਗੀ ਆ। ਤੇ ਜੇ ਤੁਸੀਂ ਮੀਟ ਵਗੈਰਾ ਨਹੀਂ ਖਾਂਦੇ ਤਾਂ ਤੁਸੀਂ ਇਹਨੂੰ ਕੋਨ ਨੂੰ ਲਿਆ ਕੇ ਜ਼ਰੂਰ ਖਾਇਆ ਕਰੋ। ਹੈਲਥੀ ਆ, ਫੁੱਲ ਆਫ ਪ੍ਰੋਟੀਨ ਆ ਤੇ ਤੁਹਾਡਾ ਟੰਮੀ ਫੁੱਲ ਰੱਖਦੀ ਆ। ਤੇ ਆ ਲਓ ਜੀ, ਆਪਾਂ ਦੂਜੇ ਪਾਸੇ ਬਣਾਉਣ ਲੱਗੇ ਆ ਆਪਣਾ ਜਿਹੜਾ ਹੈਗਾ ਰੋਟੀ ਬਣਾਉਣ ਲੱਗੇ ਆ, ਨਾਨ ਕਹਿ ਸਕਦੇ ਆ, ਨਾਨ ਤਾਂ ਨਹੀਂ ਕਹਿ ਸਕਦੇ, ਆਪਾਂ ਕਹਿ ਸਕਦੇ ਆ ਇਹਨੂੰ ਰੈਪ ਬਣਾਉਣ ਲਈ। ਮੈਂ ਇਹਦੇ ਵਿੱਚ ਪਾਏ ਆ, ਧਿਆਨ ਨਾਲ ਸੁਣ ਲਿਓ, ਮੈਂ ਇਹਦੇ ਵਿੱਚ ਪਾਇਆ ਦੋ ਪਾਏ ਆ ਚਮਚੇ ਬੇਸਣ ਦੇ, ਇੱਕ ਚਮਚਾ ਮੈਂ ਪਾਇਆ ਇਹਦੇ ਵਿੱਚ ਚੌਲਾਂ ਦੇ ਆਟੇ ਦਾ, ਤੇ ਵਿੱਚ ਦੋ ਚਮਚੇ ਪਾਏ ਆ ਦਹੀਂ ਦੇ। ਤੇ ਜੇ ਤੁਸੀਂ ਇੱਥੇ ਸਾਲਟ ਪਾਉਣਾ ਤਾਂ ਪਾ ਸਕਦੇ, ਨਹੀਂ ਪਾਉਣਾ ਨਾ ਵੀ ਪਾਏ, ਮੈਂ ਪਾਇਆ ਨਹੀਂ। ਤੇ ਫਿਰ ਆਪਾਂ ਇਹਨੂੰ ਦੁੱਧ ਦੇ ਨਾਲ ਘੋਲ ਬਣਾਇਆ ਆ। ਦੁਬਾਰੇ ਫਿਰ ਦੱਸ ਦਿੰਦੀ ਹਾਂ। ਇਹਦੇ ਵਿੱਚ ਮੈਂ ਪਾਇਆ ਦੋ ਚਮਚੇ ਪਾਏ ਮੈਂ ਬੇਸਣ ਦੇ, ਇੱਕ ਚਮਚਾ ਮੈਂ ਪਾਇਆ ਹੈਗਾ ਚੌਲਾਂ ਦੇ ਆਟੇ ਦਾ, ਤੇ ਇਹਦੇ ਵਿੱਚ ਦੋ ਚਮਚੇ ਪਾਏ ਆ ਦਹੀਂ ਦੇ, ਤੇ ਦੁੱਧ ਦੇ ਨਾਲ ਇਹਦਾ ਘੋਲ ਬਣਾਇਆ। ਬਸ ਆਹੀ ਚੀਜ਼ਾਂ ਪਾਈਆਂ, ਹੋਰ ਕੁਛ ਨਹੀਂ ਮੈਂ ਪਾਇਆ। ਜੇ ਤੁਸੀਂ ਇਕੱਲਾ ਪਲੇਨ ਬਣਾਉਣਾ ਜਾਂ ਤੁਸੀਂ ਊਂ ਖਾਣ ਲਈ ਬਣਾਉਣਾ ਤੇ ਫਿਰ ਤੁਸੀਂ ਇਹਦੇ ਵਿੱਚ ਨੂਣ, ਮਿਰਚ, ਮਸਾਲਾ ਤੇ ਧਨੀਆ ਧੁਨੀਆ ਪਾ ਕੇ ਇਕੱਲਾ ਬਣਾ ਸਕਦੇ ਆ, ਪਰ ਆਪਾਂ ਸਬਜ਼ੀ ਨਾਲ ਖਾਣਾ, ਇਸ ਕਰਕੇ ਆਪਾਂ ਇਹ ਪਲੇਨ ਬਣਾ ਰਹੇ ਹਾਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਜਦੋਂ ਇੱਕ ਬਿਲਕੁਲ ਇਹਦੇ ਘੋਲ ਬਣ ਜੇ, ਮਤਲਬ ਇਹ 'ਚ ਕੋਈ ਡਲੀ ਨਾ ਦਿਖੇ ਨਾ ਤੁਹਾਨੂੰ, ਓਨਾ ਚਿਰ ਇਹਨੂੰ ਘੋਲੀ ਜਾਣਾ। ਜਾਂ ਤੁਸੀਂ ਦੂਜੇ ਨਾਲ ਵੀ ਘੋਲ ਸਕਦੇ ਆ, ਤੇ ਮੈਂ ਤਾਂ ਚਮਚੇ ਨਾਲ ਘੋਲਣ ਲੱਗੀ ਤੇ ਛੇਤੀ ਘੋਲ ਕੇ ਥੋੜ੍ਹਾ ਹੀ ਬਣਾਇਆ ਸੀ, ਕਿਉਂਕਿ ਆਪਾਂ ਬਾਹਲੇ ਬਣਾਉਣੇ ਨਹੀਂ। ਤੇ ਉਹ ਤਾਂ ਮੈਂ ਤੁਹਾਨੂੰ ਦਿਖਾਉਣ ਲਈ ਵੀ ਪ੍ਰੋਪਰ ਘੋਲਣਾ ਹੈ ਕਿ ਇਹਦੇ ਵਿੱਚ ਕੋਈ ਵੀ ਡਲੀ ਨਾ ਰਵੇ। ਲਓ ਜੀ, ਇਹ ਬਣ ਗਿਆ ਘੋਲ ਆਪਣਾ ਪਤਲਾ ਜਿਹਾ। ਤੇ ਸਮਝ ਆ ਗਈ ਉਹਨੇ ਆਪਾਂ ਕਿ ਇੱਧਰ ਆਪਾਂ ਫਰਾਈ ਪੈਨ ਕਰ ਲਿਆ ਗਰਮ। ਤੁਸੀਂ ਨਾਨ ਸਟਿਕ ਲੈਣਾ, ਤਵਾ ਵੀ ਲੈ ਸਕਦੇ ਆ, ਤੁਸੀਂ ਫਰਾਈ ਪੈਨ ਵੀ ਲੈ ਸਕਦੇ ਹੋ। ਮੇਰੇ ਕੋਲ ਫਰਾਈ ਪੈਨ ਸੀ, ਮੈਂ ਫਰਾਈ ਪੈਨ ਯੂਜ਼ ਕਰਨ ਲੱਗੀ ਹਾਂ। ਚੰਗੀ ਤਰ੍ਹਾਂ ਕਰ ਰਹੀ ਹਾਂ ਗਰਮ। ਤੇ ਇਹਦੇ ਵਿੱਚ ਕੋਈ ਐਕਸਟਰਾ ਚੀਜ਼ ਨਹੀਂ, ਕੋਈ ਬੇਕਿੰਗ ਸੋਡਾ ਨਹੀਂ, ਕੁਛ ਨਹੀਂ, ਸਿੰਪਲ ਆਪਾਂ ਇਹ ਬਣਾਇਆ ਆ। ਲਓ ਜੀ, ਇਹ ਮੈਂ ਪਾਤਾ ਇਹਦੇ ਵਿੱਚ ਤੇ ਆਪਾਂ ਇਹਨੂੰ ਦੇਣਾ ਹਿਲਾ। ਕੋਈ ਇਹਦਾ ਵੱਡਾ ਇਸ਼ੂ ਨਹੀਂ ਕਰਨਾ, ਕੋਈ ਇਹ 'ਚ ਕੋਈ ਕੋਈ ਕੰਮ ਨਹੀਂ ਹੈਗਾ ਇਹੋ ਜਿਹੀ ਚੀਜ਼ਾਂ ਦਾ ਵੀ ਆਹ ਨਹੀਂ ਹੈਗਾ ਉਹ, ਸਿੰਪਲ ਆਪਾਂ ਬਣਾ ਰਹੇ ਹਾਂ ਇਹਨੂੰ। ਤੇ ਇਹਨੂੰ ਆਪਾਂ ਲੱਗੂਗਾ, ਇਹਨੂੰ ਲੱਗੂ ਇੱਕ ਮਿੰਟ, ਅੱਧਾ ਕੁ ਮਿੰਟ ਲੱਗੂਗਾ ਇਹਨੂੰ ਸੇਕ ਲੱਗਣ ਨੂੰ, ਲੈਸ ਦੈਨ ਅੱਧਾ ਮਿੰਟ ਹੀ ਲੱਗਦਾ ਵੈਸੇ ਤਾਂ, ਬਣਨ 'ਚ ਇੱਕ ਮਿੰਟ ਲੱਗ ਜਾਂਦਾ। ਤੇ ਆਪਾਂ ਜਦੋਂ ਇਹ ਤੁਹਾਨੂੰ ਲੱਗ ਗਿਆ ਕਿ ਹੁਣ ਬਣਨ ਲੱਗ ਗਿਆ ਥੋੜ੍ਹਾ ਜਿਹਾ, ਤੇ ਆਪਾਂ ਕਰਨਾ ਇਹਦਾ ਪਾਸਾ ਲੱਦ ਦੇਣਾ। ਤੇ ਸਾਈਡਾਂ ਤੇ ਮਾੜਾ ਮਾੜਾ ਲੱਗਦਾ ਹੁੰਦਾ ਜਦੋਂ ਕਈ ਵਾਰ ਆਪਾਂ ਆਪਾਂ ਪੇਸ਼ੈਂਸ ਥੋੜ੍ਹੀ ਜਿਹੀ ਉਹ ਕਰ ਜਾਂਦੇ, ਤਾਂ ਕਰਕੇ ਉਹ ਆਪਾਂ ਨੂੰ ਲੱਗਦਾ ਹੁੰਦਾ ਵੀ ਹਾਏ ਬਣਿਆ ਨਹੀਂ ਇਹ, ਤੇ ਪਰ ਇਹ ਬਣ ਜਾਂਦਾ ਆ ਹੌਲ। ਥੋੜ੍ਹੀ ਜਿਹੀ ਪੇਸ਼ੈਂਸ ਆਪਾਂ ਨੂੰ ਰੱਖਣੀ ਪੈਂਦੀ ਹੈ, ਪਰ ਇਹ ਟਾਈਮ ਨਹੀਂ ਲੈਂਦਾ। ਤੇ ਆਪਾਂ ਹੀ ਥੋੜ੍ਹੀ ਜਿਹੀ ਆਪਾਂ ਨੂੰ ਹੋ ਜਾਂਦਾ ਜੇ ਰਸ਼, ਤੇ ਇਹ ਬਹੁਤ ਛੇਤੀ ਬਣਦਾ ਆ।
ਫਿਊ ਅੱਧੇ ਲੈਸ ਦੈਨ ਅੱਧੇ ਮਿੰਟ ਦੇ ਵਿੱਚ ਬਣ ਜਾਂਦਾ, ਕੋਈ ਇਹਨੂੰ ਬੜਾ ਟਾਈਮ ਨਹੀਂ ਲੱਗਦਾ ਇਹਨੂੰ ਕਿ ਗੈਸ ਤੇ ਆਪਾਂ ਨੂੰ ਬਣਾਉਣ ਨੂੰ ਬਹੁਤ ਟਾਈਮ ਲੱਗਦਾ। ਤੇ ਡਿਪੈਂਡ ਤੁਹਾਡੇ ਤੇ ਕਰਦਾ। ਇਹ ਵਿੱਚ ਅਸੀਂ ਚੈੱਕ ਕਰਨ ਲੱਗੇ, ਮਾਸਟਰ ਆਇਆ ਹੋਇਆ। ਤੇ ਤੁਸੀਂ ਇਹਨੂੰ ਕਿ ਆ ਦੇਖ ਲਓ ਜੀ, ਇੱਕ ਹੋਰ ਮੈਂ ਪਾਉਣ ਲੱਗੀ ਹੁਣ। ਤੇ ਜੇ ਤੁਸੀਂ ਇਹਨੂੰ ਬਿਲਕੁਲ ਹੀ ਪਤਲਾ ਬਣਾਉਣਾ ਤਾਂ ਫਿਰ ਤੁਸੀਂ ਜਿਹੜਾ ਆਪਾਂ ਘੋਲ ਇਹਦੇ ਵਿੱਚ ਪਾ ਰਹੇ ਹਾਂ ਬਿਲਕੁਲ ਥੋੜਾ ਪਾਉਣਾ ਆ। ਮੈਂ ਥੋੜਾ ਜਿਹਾ ਰੋਟੀ ਦੀ ਤਰ੍ਹਾਂ ਬਣਾ ਰਹੀ, ਰੈਪ ਬਣਾਉਣਾ ਥੋੜਾ ਜਿਹਾ ਮੋਟਾ ਬਣਾ ਰਹੀ ਹਾਂ। ਤੇ ਬਸ ਇਤਨਾ ਸਿੰਪਲ ਜੇ ਬਣਾਉਣੇ ਆਪਾਂ, ਕੋਈ ਕੰਮ ਨਹੀਂ ਹੈਗਾ। ਤੇ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਓ। ਇਹਨੂੰ ਬਣਾ ਕੇ ਦੇਖੋ ਤੁਸੀਂ, ਇਹਨੂੰ ਰੈਪ ਨੂੰ ਰੋਟੀ ਨਾਲ ਵੀ ਖਾ, ਸਬਜ਼ੀ ਨਾਲ ਵੀ ਖਾ ਸਕਦੇ ਹੋ, ਦਹੀਂ ਸਬਜ਼ੀ, ਜਾਂ ਇਹਦੇ ਵਿੱਚ ਨੂਨ ਮਿਰਚ ਮਸਾਲਾ ਪਾ ਕੇ ਵੀ ਖਾ ਸਕਦੇ, ਕਿਵੇਂ ਵੀ ਮਰਜ਼ੀ ਬਣਾਓ। ਰੈਪ ਦੇਖੋ ਕਿੰਨੇ ਸੋਹਣੇ ਬਣਦੇ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਬੜੇ ਟੇਸਟੀ ਬਣੇ ਹੈਗੇ ਆ ਤੇ ਸਬਜ਼ੀ ਦੇ ਨਾਲ ਖਾਣਾ ਵੀ। ਤੇ ਜੇ ਤੁਸੀਂ ਇਕੱਲੇ ਚਾਹ ਨਾਲ ਖਾਣੇ, ਜੇ ਕੋਈ ਆਇਆ ਗਿਆ ਹੈਗਾ ਤੇ ਤੁਹਾਨੂੰ ਲੱਗਦਾ ਵੀ ਕੁਛ ਤੁਹਾਡੇ ਕੋਲ ਹੈ ਨਹੀਂ, ਇਹੋ ਜਿਹੀ ਚੀਜ਼ ਬਣਾਓ ਤੇ ਵਿੱਚ ਪਾਓ ਨੂਨ ਮਿਰਚ ਮਸਾਲਾ ਆਪਣਾ ਚੰਗੀ ਤਰ੍ਹਾਂ, ਤੇ ਦੇਖੋ ਕਿੰਨਾ ਸੋਹਣਾ ਬਣਦਾ, ਨਾਲੇ ਸੌਫਟ ਦਾ ਸੌਫਟ। ਨਿਆਣਿਆਂ ਨੇ ਤੇ ਮਿੰਟੋ ਮਿੰਟੀ ਇਹਨਾਂ ਨੂੰ ਛਕ ਜਾਣਾ ਆ। ਤੇ ਵੀ ਇੰਨੀ ਜਲਦੀ ਇਹ ਬਣਦੇ ਵੀ ਇੰਨੀ ਜਲਦੀ ਆ, ਰੋਟੀ ਨਾਲੋਂ ਕਿਤੇ ਘੱਟ ਟਾਈਮ ਲੈਂਦੇ ਆ ਬਣਨ ਲਈ। ਇਹ ਮੈਂ ਦੋ ਤਿੰਨ ਬਣਾ ਦੋ ਤਿੰਨ ਹੀ ਦੋ ਤਿੰਨ ਹੀ ਬਣਾਉਣੇ, ਬਾਹਲੇ ਨਹੀਂ ਮੈਂ ਬਣਾਉਣੇ, ਤੇ ਇਸ ਕਰਕੇ ਮੈਂ ਤੁਹਾਨੂੰ ਥੋੜੇ ਜਿਹਾ ਜਲਦੀ ਦਿਖਾ ਰਹੀ, ਨਹੀਂ ਤਾਂ ਲੰਬਾ ਪ੍ਰੋਸੈਸ ਹੋ ਜਾਂਦਾ। ਆ ਦੇਖ ਲਓ ਜੀ, ਤਿੰਨ ਹੀ ਬਣਾਏ ਆਪਾਂ, ਕਿੰਨੇ ਸੌਫਟ ਬਣੇ ਆ ਤੇ ਖਾਣ ਲਈ ਇੰਨੇ ਟੇਸਟੀ ਸੀ ਬਹੁਤ। ਤੇ ਹੋਪ ਤੁਹਾਨੂੰ ਇਹ ਪਸੰਦ ਆਏ ਹੋਣਗੇ ਤੇ ਤੁਸੀਂ ਘਰੇ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ ਤੇ ਬੱਚਿਆਂ ਨੂੰ ਖਿਲਾਇਓ। ਕਿੰਨੇ ਵਿਆਹ ਆ ਲਓ ਜੀ, ਆਪਾਂ ਬਣਾ ਲਿਆ ਤੇ ਹੁਣ ਆਪਾਂ ਇਹਦਾ ਬਣਾਉਂਦੇ ਆ ਤੇ ਰੈਪ ਤੁਹਾਨੂੰ ਦਿਖਾਉਣੀ। ਇਹਦੇ ਵਿੱਚ ਸੈਲਡ ਸੁਲਡ ਤੁਸੀਂ ਕੁਝ ਵੀ ਪਾ ਸਕਦੇ ਆ, ਪਰ ਸਿੰਪਲ ਮੈਂ ਬਣਾਇਆ, ਇਸ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਮੈਂ ਕਿਵੇਂ ਬਣਾ ਰਹੀ ਹਾਂ। ਆਪਾਂ ਘੋਲ ਬਣਾ ਕੇ ਹੁਣ ਇਹਨੂੰ ਉੱਤੋਂ ਦੀ ਭਰ ਲੈਣਾ ਆ। ਤੇ ਜੇ ਤੁਹਾਡੇ ਕੋਲੇ ਜਿਹੜੇ ਉਹ ਟੁੱਥਪਿਕ ਆਪਾਂ ਕਹਿੰਦੇ ਹੁੰਦੇ, ਡੱਕੇ ਕਹਿੰਦੇ ਹੁੰਦੇ ਜਿਨ੍ਹਾਂ ਨੂੰ, ਤੇ ਇਹ ਇੱਕ ਉੱਤੇ ਡੱਕਾ ਲਗਾ, ਇੱਥੇ ਡੱਕਾ ਇੱਕ ਲਗਾ ਦਿਓ ਤੇ ਫਿਰ ਇਹ ਬਿਲਕੁਲ ਨਹੀਂ ਖੁੱਲਦੇ ਤੇ ਫਿਰ ਤੁਹਾਡੇ ਲਈ ਵਧੀਆ ਸੈੱਟ ਹੁੰਦੇ ਆ। ਆ ਲਓ ਜੀ, ਇੱਥੇ ਡੱਕਾ ਲਗਾ ਕੇ ਤੇ ਰੱਖ ਲਓ, ਜਿੰਨੇ ਮਰਜ਼ੀ ਤੁਸੀਂ ਬਣਾਓ। ਤੇ ਜੇ ਹੋਰ ਵੀ ਇਹਨੂੰ ਟੇਸਟ ਕਰਨਾ, ਜੇ ਤੁਸੀਂ ਹੈਲਥੀ ਤੋਂ ਬਿਨਾਂ ਖਾਣਾ, ਤੇ ਇਹਨਾਂ ਦੇ ਵਿੱਚ ਮਾੜਾ ਜਿਹਾ ਚੀਜ਼ ਪਾ ਲਓ ਬਾਅਦ ਵਿੱਚ ਤੇ ਕਰ ਲਓ ਗਰਮ। ਹੋਪ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋ। ਅੱਜ ਦੀ ਵੀਡੀਓ ਆਪਣੀ ਸੀਗੀ ਇੱਥੇ ਤੱਕ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।